Constitution is not mere lawyer's document. It is vehicle of life and represent spirit of ages. ਇਹ ਸਟੇਟਮੈਂਟ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਹੈ। ਜਦੋਂ ਸੰਵਿਧਾਨ ਸਭਾ ਦੇ ਵਿੱਚ ਕਨਸਟੀਟਿਊਸ਼ਨ ਦੇ ਉੱਤੇ ਲਾਇਰਸ ਡਾਕੂਮੈਂਟਸ ਜਾਂ ਲਾਇਰਸ ਪੈਰਾਡਾਈਜ਼ ਹੋਣ ਦਾ ਇੱਕ ਇਲਜ਼ਾਮ ਲੱਗਿਆ, ਤੇ ਡਾਕਟਰ ਅੰਬੇਡਕਰ ਨੇ ਇਸ ਕ੍ਰਿਟਿਸਿਜ਼ਮ ਦਾ ਜਵਾਬ ਦਿੰਦੇ ਹੋਏ ਕਿਹਾ ਸੀ ਕਿ ਕਨਸਟੀਟਿਊਸ਼ਨ ਜਿਹੜਾ ਆ, ਇਹ ਵਹੀਕਲ ਆਫ ਲਾਈਫ ਨੂੰ ਰਿਪਰੈਜ਼ੈਂਟ ਕਰਦਾ ਹੈ ਔਰ ਸਪਿਰਿਟ ਆਫ ਏਜਸ ਨੂੰ ਰਿਪਰੈਜ਼ੈਂਟ ਕਰਦਾ ਹੈ। ਵਹੀਕਲ ਆਫ ਲਾਈਫ ਨੂੰ ਰਿਪਰੈਜ਼ੈਂਟ ਕਰਨ ਤੋਂ ਭਾਵ ਹੈ ਕਿ ਇਹ ਜ਼ਿੰਦਗੀ ਦੇ, ਇਨਸਾਨ ਦੀ ਜ਼ਿੰਦਗੀ ਦੇ ਹਰ ਆਸਪੈਕਟ ਨੂੰ ਗਾਈਡੈਂਸ ਪ੍ਰੋਵਾਈਡ ਕਰਦਾ ਹੈ, ਹਰ ਆਸਪੈਕਟ ਨੂੰ ਰਿਪਰੈਜ਼ੈਂਟੇਸ਼ਨ ਪ੍ਰੋਵਾਈਡ ਕਰਦਾ ਹੈ। ਇਹ ਜਿਵੇਂ ਕਿ ਜ਼ਿੰਦਗੀ ਦਾ ਸੋਸ਼ਲ ਆਸਪੈਕਟ ਹੈ, ਜ਼ਿੰਦਗੀ ਦਾ ਪੋਲੀਟੀਕਲ ਆਸਪੈਕਟ ਹੈ, ਕਲਚਰਲ ਆਸਪੈਕਟ ਹੈ ਔਰ ਇਕਨੋਮਿਕ ਆਸਪੈਕਟ ਹੈ। ਇਹ ਸਾਰੇ ਆਸਪੈਕਟਸ ਨੂੰ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਉਹ ਦਿੰਦਾ ਹੈ। ਇਸ ਤੋਂ ਇਲਾਵਾ ਸਾਡਾ ਜਿਹੜਾ ਸੰਵਿਧਾਨ ਆ, ਇਹ ਸਪਿਰਿਟ ਆਫ ਏਜਸ ਨੂੰ, ਸਿਵਲਾਈਜੇਸ਼ਨਲ ਵੈਲਿਊਜ਼ ਨੂੰ ਰਿਪਰੈਜ਼ੈਂਟ ਕਰਦਾ ਹੈ। ਸਾਡੀ ਜਿਹੜੀ ਸਦੀਆਂ ਦੀ ਇੱਕ ਅ, ਭਾਰਤੀ ਸੱਭਿਅਤਾ ਆ, ਉਹਨੂੰ ਰਿਪਰੈਜ਼ੈਂਟ ਕਰਦਾ ਹੈ। ਭਾਰਤੀ ਸੱਭਿਅਤਾ ਨੂੰ ਰਿਪਰੈਜ਼ੈਂਟ ਕਰਨ ਤੋਂ ਭਾਵ ਆ ਕਿ ਇਹ ਭਾਰਤ ਦੇ ਜਿਹੜੀਆਂ ਵੈਲਿਊਜ਼ ਆ, ਜਿਹੜੀਆਂ ਕਿ ਸਦੀਆਂ ਦੇ ਵਿੱਚ ਉਹ ਵੈਲਿਊ ਇਨਕਲਕੇਟ ਹੋਈਆਂ, ਪੈਦਾ ਹੋਈਆਂ, ਉਹਨਾਂ ਵੈਲਿਊ ਨੂੰ ਰਿਪਰੈਜ਼ੈਂਟ ਕਰਦਾ ਹੈ। ਜਿਵੇਂ ਕਿ ਸਾਂਝੀਵਾਲਤਾ ਆ, ਸਮਾਜਿਕ ਭਾਈਚਾਰਾ ਹੈ, ਅ, ਵਾਤਾਵਰਨ ਦੀ ਸਾਂਭ ਸੰਭਾਲ ਹੈ, ਇਸ ਤੋਂ ਇਲਾਵਾ ਛੋਟਿਆਂ ਨਾਲ ਪਿਆਰ, ਵੱਡਿਆਂ ਦਾ ਆਦਰ ਸਤਿਕਾਰ ਹੈ, ਗੰਗਾ ਜਮਨੀ ਤਹਿਜ਼ੀਬ ਹੈ ਔਰ ਅਸੀਂ ਸਾਰੇ ਕੁੱਲ ਦੁਨੀਆ ਦੀ, ਸਾਰੀ ਦੁਨੀਆ ਦੀ ਅ, ਜਿਹੜੀ ਹੈ ਖੈਰ ਮੰਗਦੇ ਹਾਂ। ਇਹ ਸਾਡੀ ਸਿਵਲਾਈਜੇਸ਼ਨਸ ਦਾ, ਸਾਡੀ ਜਿਹੜੀ ਸੱਭਿਅਤਾ ਦਾ ਅ, ਮੂਲ ਮੰਤਰ ਹੈ। ਇਹਨੂੰ ਸਾਡਾ ਸੰਵਿਧਾਨ ਰਿਪਰੈਜ਼ੈਂਟ ਕਰਦਾ ਹੈ। Thank you.